ਸਾਡੇ ਨਾਲ ਲਾਈਵ ਜੁੜ ਚੁੱਕੇ ਨੇ ਸੁਦਇਆ ਸਿੰਘ, ਜਿਹੜਾ ਕਿ ਰਾਜਪੁਰਾ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਕਿ ਹੁਣ ਧੁੱਪ ਵੀ ਜਿਹੜੀ ਕਿ ਕਾਫੀ ਘਟ ਗਈ ਹੈ, ਗਰਮੀ ਦੇ ਵਿੱਚ ਵੀ ਜਿਹੜਾ ਕਿ ਥੋੜਾ ਜਿਹੜਾ ਕਿ ਦੇਖਿਆ ਜਾ ਸਕਦਾ ਕਿ ਘਟ ਗਈ ਹੈ। ਸੋ ਲੋਕਾਂ ਦੀ ਆਮਦ ਕਿਵੇਂ ਹੈ? ਸੋ ਜਿਹੜੇ ਕਿ ਅਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਵੀਲਚੇਅਰ ਤੇ ਵੀ ਲੋਕ ਪਹੁੰਚ ਰਹੇ ਨੇ, ਬਜ਼ੁਰਗ ਜੋ ਕਿ ਚੱਲਣ ਫਿਰਨ ਚ ਅਸਮਰਥ ਨੇ, ਪਰ ਫਿਰ ਵੀ ਜਿਹੜੇ ਕਿ ਆਪਣੀ ਜਿਹੜੇ ਕਿ ਲੋਕਤੰਤਰੀ ਹੱਕ ਹੈ ਜਿਹੜਾ ਕਿ ਵੋਟ ਪਾਉਣ ਦਾ, ਇਸ ਨੂੰ ਜਿਹੜਾ ਕਿ ਕਿੰਨਾ ਮਹੱਤਵ ਦੇ ਰਹੇ ਨੇ, ਕਿੰਨੇ ਉਤਸ਼ਾਹਿਤ ਹੋ ਕੇ ਵੋਟ ਪਾ ਰਹੇ ਨੇ? ਜੀ।
ਫਿਰ ਤੋਂ ਹੀ ਕਾਫੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਵੋਟਰਾਂ ਦੇ ਵਿੱਚ, ਕਿਉਂਕਿ ਤੜਕੇ ਤੜਕੇ ਜਿਹੜਾ ਕਿ ਧੁੱਪ ਘੱਟ ਹੋਣ ਕਰਕੇ ਜਿਹੜੇ ਵੋਟਰ ਸਨ ਉਹ ਉਤਸ਼ਾਹ ਨਾਲ ਪਹੁੰਚ ਰਹੇ ਸਨ। ਖਾਸ ਕਰ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਣੀ ਸੀ ਉਹ ਵੀ ਨੌਜਵਾਨ ਪਹੁੰਚੇ। ਉੱਥੇ ਹੀ ਜਿਹੜਾ ਕਿ ਬਜ਼ੁਰਗ ਨੇ ਜਿਹੜੇ ਕਈ ਦਹਾਕਿਆਂ ਤੋਂ ਵੋਟ ਪਾਉਂਦੇ ਆ ਰਹੇ ਨੇ, ਉਹ ਵੀ ਆਪਣਾ ਚਾਹੇ ਉਹ ਵੀਲ ਚੇਅਰ ਤੇ ਪਹੁੰਚੇ ਨੇ, ਚਾਹੇ ਜਿਵੇਂ ਮਰਜ਼ੀ ਵੋਟ ਪਾਉਣ ਨੂੰ ਪਹੁੰਚੇ ਜ਼ਰੂਰ ਨੇ। ਔਰ ਦੁਪਹਿਰ ਦੀ ਗੱਲ ਕਰਾਂ, ਦੁਪਹਿਰੇ ਜ਼ਰੂਰ ਧੁੱਪ ਹੋਣ ਕਰਕੇ ਜਿਹੜਾ ਕਾਫੀ ਗਰਮੀ ਹੈ, ਉਸ ਕਰਕੇ VOTING ਜਿਹੜੀ ਘੱਟ ਹੋ ਚੁੱਕੀ ਸੀ, ਪਰ ਹੁਣ ਜਿਹੜਾ ਹੈ ਦੁਬਾਰਾ ਜਿਹੜਾ ਹੈ ਕਿ ਲੋਕ ਆਉਣੇ ਸ਼ੁਰੂ ਹੋ ਚੁੱਕੇ ਜਿਹੜੇ ਰਹਿੰਦੇ ਨੇ। ਹੁਣ ਤੱਕ ਜਿਹੜੀ ਹੈ ਰਾਜਪੁਰਾ ਦੇ ਵਿੱਚ 50% ਜਿਹੜੀ ਹੈ ਵੋਟ ਭੁਗਤ ਚੁੱਕੀ ਹੈ ਔਰ ਲਗਾਤਾਰ ਹੁਣ ਜਿਹੜਾ ਦੁਬਾਰਾ ਕੀ ਸ਼ੁਰੂ ਹੋ ਚੁੱਕਿਆ VOTING ਦਾ ਸਿਲਸਿਲਾ, ਉਸ ਨੂੰ ਲੈ ਕੇ ਜਿਹੜਾ ਕਿ ਲੱਗਦਾ ਹੈ ਕਿ ਹੋਰ ਜਿਹੜੀ ਹੈ 10% ਜਿਹੜੀ VOTING ਹੋਰ ਹੋ ਸਕਦੀ ਹੈ। ਔਰ ਉੱਥੇ ਹੀ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਬਹੁਤ ਜ਼ਿਆਦਾ ਗਰਮੀ ਹੈ। ਗਰਮੀ ਲੈ ਕੇ ਜਿਹੜਾ ਕਿ ਲੋਕ ਜਿਹੜੇ ਨੇ ਇਸ ਗੱਲ ਨੂੰ ਲੈ ਕੇ ਵੀ ਘਰੋਂ ਬਾਹਰ ਨਹੀਂ ਨਿਕਲ ਰਹੇ ਵੀ ਗਰਮੀ ਬਹੁਤ ਜ਼ਿਆਦਾ ਹੈ, ਪਰ ਦੇਖਣਾ ਹੋਵੇਗਾ ਹੁਣ ਕਿੰਨੇ ਪ੍ਰਤੀਸ਼ਤ ਜਿਹੜੀ ਵੋਟ ਜਿਹੜੀ ਅੱਗੇ ਭੁਗਤੀ ਹੈ। ਜੀ।
ਜੀ ਬਿਲਕੁਲ, ਜਿਵੇਂ ਕਿ ਤੁਸੀਂ ਦੱਸਿਆ ਕਿ 50% ਤੱਕ ਜਿਹੜੀ ਕਿ ਵੋਟ ਪੈ ਚੁੱਕੀ ਹੈ। ਸੋ ਹੁਣ ਥੋੜਾ ਹੀ ਸਮਾਂ ਬਾਕੀ ਰਹਿ ਗਿਆ ਕਿਉਂਕਿ 6 ਵਜੇ ਇਹ ਪ੍ਰਕਿਰਿਆ ਜਿਹੜੀ ਕਿ ਬੰਦ ਹੋ ਜਾਵੇਗੀ। ਸੋ ਹੋਰ ਕਿੰਨੀ ਕੁ ਉਮੀਦ ਹੈ? ਸੋ ਅਗਰ ਅਸੀਂ ਗੱਲ ਕਰੀਏ ਮੁੱਦਿਆਂ ਦੀ, ਰਾਜਪੁਰਾ ਦੇ ਲੋਕ ਨੇ ਜਿਹੜੇ ਕਿ ਕਿਹੜੇ ਮੁੱਦਿਆਂ ਨੂੰ ਸੋਚਦੇ ਹੋਏ, ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੋਟ ਪਾ ਰਹੇ ਨੇ, ਚਿਹਰੇ ਨੂੰ ਦੇਖ ਕੇ ਵੋਟ ਪਾ ਰਹੇ ਨੇ ਜਾਂ ਫਿਰ ਜਿਹੜੇ ਕਿ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਵੋਟ ਪਾ ਰਹੇ ਨੇ? ਜੀ।
ਜੀ ਬਿਲਕੁਲ, ਗੱਲ ਕਰਾਂ ਕਿਉਂਕਿ ਇੱਥੇ ਲੰਮੇ ਸਮੇਂ ਤੋਂ ਕਈ ਅਹਿਮ ਮੁੱਦੇ ਸਨ। ਟਰਾਮਾ ਸੈਂਟਰ ਦੀ ਗੱਲ ਕਰੀਏ, ਰੇਲਵੇ ਓਵਰਬ੍ਰਿਜ ਦੀ ਗੱਲ ਕਰੀਏ, ਜਿਹੜਾ ਕਿ ਹਜ਼ਾਰਾਂ ਜਿਹੜੇ ਨੇੜੇ ਤੇੜੇ ਲੋਕ ਜਿਹੜੇ ਉੱਥੋਂ ਗੁਜ਼ਰਦੇ ਨੇ, ਕਿਉਂਕਿ ਸੈਂਕੜੇ ਦੇ ਤਾਦਾਦ ਵਿੱਚ ਉੱਥੇ ਪਿੰਡਾਂ ਦਾ ਰਸਤਾ ਨਿਕਲਦਾ ਸੀ, ਉਹ ਪਿਛਲੇ 3 ਸਾਲਾਂ ਤੋਂ ਬੰਦ ਹੋਇਆ।
ਜੀ
ਉਸ ਮੁੱਦੇ ਨੂੰ ਲੈ ਕੇ ਵੀ ਜਿਹੜੇ ਗੱਲ ਕਰੀਏ ਤਾਂ ਲੋਕ ਜਿਹੜੇ ਪਰੇਸ਼ਾਨ ਵੀ ਸਨ। ਕਿਤੇ ਨਾ ਕਿਤੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਇੱਥੋਂ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਹੁਣੀ ਬੀਤੇ ਸਮੇਂ ਰਿਪੋਰਟ ਕਾਰਡ ਪੇਸ਼ ਕੀਤਾ, ਜਿੱਦਾਂ ਕਿ ਕਰੋੜਾਂ ਰੁਪਏ ਦਾ ਦਾਅਵਾ ਕੀਤਾ ਵਿਕਾਸ ਕਾਰਜਾਂ ਨੂੰ ਲੈ ਕੇ। ਉੱਥੇ ਵੀ ਆਮ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿੱਦਾਂ ਕਿ ਬਹੁਤ ਬਜ਼ੁਰਗ ਨੇ ਜਿਹੜੇ ਕਿ ਪਿਛਲੇ ਕਈ ਦਹਾਕਿਆਂ ਤੋਂ ਵੋਟ ਪਾਉਂਦੇ ਆ ਰਹੇ ਨੇ, ਉਹਨਾਂ ਦਾ ਵੀ ਕਹਿਣਾ ਸੀਗਾ ਕਿਉਂਕਿ ਉਹ ਲੰਮੇ ਸਮੇਂ ਤੋਂ ਵੋਟ ਜ਼ਰੂਰ ਪਾ ਰਹੇ ਨੇ, ਪਰ ਉਹ ਕਿਤੇ ਨਾ ਕਿਤੇ ਜਿਹੜੇ ਲਾਰੇ ਲੱਪੇ ਸਰਕਾਰਾਂ ਲਾਉਂਦੀਆਂ ਨੇ ਵੀ ਲੋਕ ਕਹਿੰਦੇ ਨੇ, ਦਾਅਵਾ ਕੀਤਾ ਜਾਂਦਾ ਹੈ ਕਿ ਸਾਡੀ ਸਰਕਾਰ ਬਣੇਗੀ ਤਾਂ ਲੋਕਾਂ ਦੇ ਜਿਹੜੇ ਅਹਿਮ ਮੁੱਦੇ ਨੇ, ਚਾਹੇ ਮਹਿੰਗਾਈ ਦੀ ਗੱਲ ਕਰਾਂ, ਚਾਹੇ ਘਰੇਲੂ ਸਿਲੰਡਰ ਜਿਵੇਂ ਕਿ ਮਹਿੰਗੇ ਹੋ ਜਾਂਦੇ, ਇਸ ਗੱਲ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਹੂਲਤਾਂ ਦਿੱਤੀਆਂ ਜਾਣਗੀਆਂ, ਪਰ ਜਦੋਂ ਸਰਕਾਰ ਬਣ ਜਾਂਦੀ ਹੈ ਉਹ ਸਰਕਾਰ ਜਿਉਂ ਦਾ ਤਿਉਂ। ਪਿਛਲੇ ਸਮੇਂ ਦੀਆਂ ਸਰਕਾਰਾਂ ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਕਰਦੇ ਰਹਿੰਦੇ ਨੇ ਕਿ ਵਾਅਦੇ ਨਹੀਂ ਪੂਰੇ ਕਰਦੇ, ਪਰ ਹੁਣ ਜਿਹੜੀ ਉਮੀਦ ਹੈ ਉਹਨਾਂ ਨੂੰ ਕਿ ਰੁਜ਼ਗਾਰ ਮਿਲੇ ਲੋਕਾਂ ਨੂੰ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਨਸ਼ਾ ਜਿਹੜਾ ਨਸ਼ਾ ਮੁਕਤ ਕੀਤਾ ਜਾਵੇ ਪੰਜਾਬ, ਖਾਸ ਕਰ ਨੌਜਵਾਨ ਜਿਹੜੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਉਹਨਾਂ ਨੂੰ ਰੁਜ਼ਗਾਰ ਮਿਲੇ। ਇਸ ਮੁੱਦੇ ਨੂੰ ਲੈ ਕੇ ਜਿਹੜਾ ਕਿ ਅੱਜ ਦੇ ਲੋਕਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਇਹ ਮੁੱਦੇ ਚੱਕੇ ਨੇ ਕਿ ਸਰਕਾਰ ਕੋਈ ਵੀ ਆਵੇ ਔਰ ਇਸ ਗੱਲ ਨੂੰ ਲੈ ਕੇ ਇਹ ਜਿਹੜੀ ਕਮੀਆਂ ਨੇ ਦੂਰ ਕੀਤੀਆਂ ਜਾਣ। ਜੀ।
ਜੀ ਬਿਲਕੁਲ, ਜਿਵੇਂ ਕਿ ਹੁਣ ਤੁਸੀਂ ਕਿਹਾ ਕਿ ਨੌਜਵਾਨ ਜਿਹੜਾ ਹੈਗੇ, ਜੋ ਫਸਟ ਟਾਈਮ ਵੋਟਰ ਹੈ, ਨੌਜਵਾਨ ਹੈ, ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਹੁੰਦਾ ਹੈ ਰੁਜ਼ਗਾਰ ਦਾ। ਸੋ ਬੇਰੁਜ਼ਗਾਰੀ ਕਰਕੇ ਜਿਹੜੇ ਕਿ ਪੰਜਾਬ ਦਾ ਯੂਥ ਹੈ ਉਹ ਬਾਹਰ ਜਾ ਰਿਹਾ ਹੈ, ਜਿਹੜਾ ਕਿ ਆਪਣੀ ਪੰਜਾਬ ਨੂੰ ਛੱਡ ਕੇ ਬਾਹਰ ਵੱਲ ਨੂੰ ਵੱਧ ਰਿਹਾ ਵਾ ਜਿਹੜਾ ਕਿ ਪੰਜਾਬ। ਸੋ ਇਸੇ ਨੂੰ ਲੈ ਕੇ ਸੋ ਇਹ ਸਾਰੇ ਮੁੱਦੇ ਨੇ। ਤੇ ਇੱਥੇ ਮੈਂ ਹੋਰ ਵੀ ਗੱਲ ਕਰਨਾ ਚਾਹਾਂਗੀ ਕਿ ਕਈ ਜਿਹੜੇ ਕਿ ਲੋਕਲ ਮੁੱਦੇ ਵੀ ਹੁੰਦੇ ਨੇ, ਜਿਵੇਂ ਤੁਸੀਂ ਗੱਲ ਕੀਤੀ ਕਿ ਰੇਲਵੇ ਬ੍ਰਿਜ ਦੀ, ਜਿਹੜੇ ਕਿ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਪਿਆ ਹੋਇਆ, ਅਟਕਿਆ ਹੋਇਆ ਇਹ ਕੰਮ, ਤੇ ਹੋਰ ਸੀਵਰੇਜ ਹੋ ਗਿਆ, ਸੜਕਾਂ ਹੋ ਗਈਆਂ, ਪਾਣੀ ਹੋ ਗਿਆ। ਸੋ ਇਹ ਲੋਕਲ ਜਿਹੜੇ ਕਿ ਮੁੱਦੇ ਨੇ, ਜਿਹੜੀ ਕਿ ਬੇਸਿਕ ਨੀਡ ਹੁੰਦੀ ਹੈ ਹਰ ਕਿਸੇ ਦੀ, ਸੋ ਇਸ ਨੂੰ ਲੈ ਕੇ ਵੀ ਜਿਹੜੇ ਕਿ ਲੋਕ ਕੀ ਕੁਝ ਕਹਿਣਾ ਉਹਨਾਂ ਦਾ?
ਜੀ ਬਿਲਕੁਲ, ਸੀਵਰੇਜ ਦੀ ਸਮੱਸਿਆ ਕਈ ਕਲੋਨੀਆਂ ਦੇ ਵਿੱਚ ਹੈ ਸੀ। ਇੱਥੇ 15-16 ਨੰਬਰ ਵਾਰਡ ਸੀਗਾ, ਜਿਹੜਾ ਕਿ ਵਿਧਾਨ ਸਭਾ ਹਲਕਾ ਘਨੌਰ ਪੈਂਦਾ ਔਰ ਨਗਰ ਕੌਂਸਲ ਰਾਜਪੁਰਾ ਪੈਂਦਾ, ਮਿਊਨਿਸਪਲ ਕੌਂਸਲ ਰਾਜਪੁਰਾ। ਉਹ ਪਿਛਲੇ ਕਈ ਦਹਾਕਿਆਂ ਤੋਂ, 50 ਸਾਲਾਂ ਤੋਂ ਕਹਿ ਦੇਵਾਂ ਕਿ ਉਹ ਸੜਕ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੇ ਸਨ। ਪਰ ਇਸ ਵਾਰ ਗੱਲ ਕਰੀਏ, ਕਿਉਂਕਿ ਦੋਨਾਂ ਹਲਕਿਆਂ ਦੇ, ਜਿਹੜਾ ਹਲਕਾ ਘਨੌਰ ਦੀ ਗੱਲ ਕਰਾਂ ਤੇ ਹਲਕਾ ਰਾਜਪੁਰਾ ਦੀ, ਉਹ ਦੋਨਾਂ ਵੱਲੋਂ ਜਿਹੜਾ ਕਿ ਉਸ ਸਮੱਸਿਆ ਨੂੰ ਉੱਥੇ ਕੋਈ ਦੂਰ ਕੀਤਾ ਗਿਆ, ਸੀਵਰੇਜ ਸਮੱਸਿਆ ਨੂੰ ਦੂਰ ਕੀਤਾ ਗਿਆ। ਔਰ ਗੱਲ ਕਰੀਏ ਸੜਕਾਂ ਦੀ, ਸੜਕਾਂ ਦੇ ਉੱਤੇ ਇੰਟਰਲਾਕਿੰਗ ਟਾਈਲਾਂ ਜਿਹੜੀਆਂ ਲਾਈਆਂ ਗਈਆਂ, ਇਸ ਨੂੰ ਲੈ ਕੇ ਜਿਹੜੀ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਔਰ ਥੋੜੇ ਬਹੁਤ ਜਿਹੜੀਆਂ ਸੜਕਾਂ ਦੀਆਂ ਕੰਮ ਦੀ ਗੱਲ ਕਰਾਂ ਤਾਂ ਥੋੜੇ ਬਹੁਤ ਟਾਵੇਂ ਟਾਵੇਂ ਜਿਹੜੇ ਰਹਿ ਗਏ ਨੇ, ਉਹ ਵੀ ਜਿਹੜਾ ਦਾਅਵਾ ਕੀਤਾ ਗਿਆ ਸਰਕਾਰ ਵੱਲੋਂ ਇਸ ਸਾਲ ਦੇ ਵਿੱਚ ਵਿੱਚ ਜਿਹੜੇ ਪੂਰੇ ਕੀਤੇ ਜਾਣਗੇ। ਪਰ ਕਿਤੇ ਨਾ ਕਿਤੇ ਜਿਹੜੀ ਲੋਕਾਂ ਵਿੱਚ ਇਸ ਗੱਲ ਨੂੰ ਲੈ ਕੇ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਸ ਤਰ੍ਹਾਂ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਾਇਆ, ਉਸ ਗੱਲ ਨੂੰ ਲੈ ਕੇ ਸ਼ਹਿਰੀ ਵੋਟ ਜਿਹੜੀ ਹੈ ਕਾਫੀ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ। ਔਰ ਪਿੰਡਾਂ ਦੀ ਵੋਟ ਜਿਹੜੀ ਹੈ ਭਾਵੇਂ ਤੇ ਬੀਜੇਪੀ ਦੇ ਉਲਟ ਵੀ ਚੱਲ ਰਹੀ ਹੈ, ਔਰ ਸ਼ਹਿਰੀ ਵੋਟ ਜਿਹੜੀ ਹੈ ਉਹ ਖਾਸ ਕਰ ਬੀਜੇਪੀ ਦੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਕਾਫੀ ਜਿਹੜਾ ਇਸ ਦੇ ਵਿੱਚ ਰੁਝਾਨ ਦੇਖਣ ਨੂੰ ਮਿਲਿਆ। ਔਰ ਗੱਲ ਕਰੀਏ ਪਿੰਡਾਂ ਦੇ ਵਿੱਚ, ਕਿਸਾਨੀ ਅੰਦੋਲਨ ਦਾ ਮੁੱਦਾ ਜਿਹੜਾ ਕਾਫੀ ਭਖਿਆ, ਉਸ ਗੱਲ ਨੂੰ ਲੈ ਕੇ ਵੀ ਲੋਕ ਜਿਹੜੇ ਪਿੰਡਾਂ ਦੇ ਵਿੱਚ ਨਿਰਾਸ਼ ਨੇ, ਕਿਉਂਕਿ ਦਿਹਾਤੀ ਏਰੀਆ ਦੇ ਵਿੱਚ ਪਿੰਡਾਂ ਦੇ ਵਿੱਚ ਕਿਸਾਨ ਜ਼ਿਆਦਾ ਰਹਿੰਦੇ ਨੇ। ਇਸ ਗੱਲ ਨੂੰ ਲੈ ਕੇ ਉਹਨਾਂ ਕਈ ਥਾਵਾਂ ਤੇ ਤਾਂ ਪਿੰਡਾਂ ਦੇ ਵਿੱਚ ਬੀਜੇਪੀ ਦੇ ਬੂਥ ਵੀ ਲੱਗੇ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਰੁਝਾਨ ਆਉਂਦੇ ਨੇ, ਉਹ ਤਾਂ ਹੁਣ ਸਮਾਂ ਹੀ ਦੱਸੇਗਾ ਜੀ।
ਜੀ, ਹੁਣ ਥੋੜਾ ਹੀ ਸਮਾਂ ਬਾਕੀ ਰਹਿ ਗਿਆ, ਕਿਉਂਕਿ 4:30 ਦਾ ਸਮਾਂ ਹੋਣ ਲੱਗਾ ਕਰੀਬ, ਤੇ 6 ਵਜੇ ਜਿਹੜੇ ਕਿ ਇਹ VOTING ਪ੍ਰਕਿਰਿਆ ਠੱਪ ਹੋ ਜਾਵੇਗੀ, ਬੰਦ ਹੋ ਜਾਵੇਗੀ। ਸੋ ਕੀ ਲੱਗਦਾ ਹੈ ਕਿ ਕਿੰਨੇ ਕੁ ਜਿਹੜੇ ਕਿ ਲੋਕ ਨੇ ਹੋਰ ਆ ਸਕਦੇ ਨੇ, ਕਿਉਂਕਿ ਮੌਸਮ ਹਜੇ ਵੀ ਜਿਹੜਾ ਕਿ ਤਾਪਮਾਨ ਵਿੱਚ ਇੰਨੀ ਗਿਰਾਵਟ ਨਹੀਂ ਆਈ ਹੈਗੀ, ਹਜੇ ਵੀ ਗਰਮੀ ਬਹੁਤ ਜ਼ਿਆਦਾ ਹੈ, ਜਿਹੜਾ ਕਿ ਗਰਮੀ ਦਾ ਪ੍ਰਕੋਪ ਲੋਕਾਂ ਨੂੰ ਸਹਿਣਾ ਪੈ ਰਿਹਾ। ਪਰ ਫਿਰ ਵੀ ਅਗਰ ਅਸੀਂ ਗੱਲ ਕਰੀਏ ਕਿ ਕਿੰਨੇ ਕੁ ਫੀਸਦੀ ਹੁਣ ਲੋਕਾਂ ਦੀ ਆਮਦ ਹੋਰ ਆ ਸਕਦੀ ਹੈ, ਕਿਉਂਕਿ 50% ਤੱਕ ਜਿਹੜੀ ਕਿ VOTING ਪ੍ਰਕਿਰਿਆ ਪੂਰੀ ਹੋ ਚੁੱਕੀ ਹੈ, ਸੋ ਹੋਰ ਤੁਹਾਨੂੰ ਕੀ ਉਮੀਦ ਹੈ?
ਜੀ ਬਿਲਕੁਲ, ਗੱਲ ਕਰੀਏ ਕਿਉਂਕਿ 50% ਜਿਹੜੀ ਹੁਣ ਤੱਕ ਭੁਗਤਾਨ ਹੋ ਚੁੱਕੀ ਹੈ, ਉਮੀਦ ਹੈ ਕਿ 10 ਤੋਂ 15% ਜਿਹੜੀ ਹੈ ਵੋਟ ਹੋਰ ਜਿਹੜੀ ਹੈ ਭੁਗਤ ਸਕਦੀ ਹੈ, ਕਿਉਂਕਿ ਕਾਫੀ ਜਿਹੜਾ ਹੈ ਹੁਣ ਮੌਸਮ ਜਿਹੜਾ ਹੁਣ ਸੁਹਾਵਣਾ ਭਾਵੇਂ ਨਹੀਂ ਹੋਇਆ, ਪਰ ਧੁੱਪ ਜਿਹੜੀ ਘਟਦੀ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਜਿਹੜੇ ਲੋਕ ਰਹਿੰਦੇ ਨੇ ਘਰਾਂ ਵਿੱਚ ਜਾਂ ਉਮੀਦਵਾਰ ਨੇ, ਉਹ ਉਹਨਾਂ ਨੂੰ ਕੰਪੈਲ ਕੀਤਾ ਜਾ ਰਿਹਾ ਉਹਨਾਂ ਨੂੰ ਵੀ ਆਓ, ਜਿਹੜੀ ਕੀਮਤੀ ਵੋਟ ਹੈ ਔਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਵੀ ਨੇ, ਆਪਣੇ ਕੀਮਤੀ ਵੋਟ ਮਤਦਾਨ ਜਿਹੜੀ ਕਰਨੀ ਚਾਹੀਦੀ ਹੈ। ਹੁਣ ਲੱਗਦਾ ਕਿ 10 ਤੋਂ 15% ਵੋਟ ਜਿਹੜੀ ਹੈ ਹੋਰ ਹੋ ਸਕਦੀ ਹੈ ਜੀ।
ਜੀ ਦਇਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ, ਸਾਰੀ ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਬਹੁਤ ਧੰਨਵਾਦ ਤੁਹਾਡਾ। ਸੋ।